ਪੀਐਮ ਮੋਦੀ ਅੱਜ ਦਿੱਲੀ 'ਚ ਕਰੀਬ 12,000 ਕਰੋੜ ਰੁਪਏ ਦੇ ਪ੍ਰੋਜੈਕਟਾਂ ਦੀ ਕਰਨਗੇ ਸ਼ੁਰੂਆਤ। ਨਿਊ ਅਸ਼ੋਕ ਨਗਰ 'ਚ ਬਣੇ ਨਮੋ ਭਾਰਤ ਕੋਰੀਡੋਰ ਦਾ ਕਰਨਗੇ ਉਦਘਾਟਨ। ਰਿਠਾਲਾ ਕੁੰਡਲੀ ਮੈਟਰੋ ਕੋਰੀਡੋਰ ਦਾ ਵੀ ਰੱਖਣਗੇ ਨੀਂਹ ਪੱਥਰ। ਦਿੱਲੀ ਚੋਣਾਂ ਦੇ ਲਈ ਬੀਜੇਪੀ ਨੇ 29 ਉਮੀਦਵਾਰਾਂ ਦਾ ਕੀਤਾ ਐਲਾਨ। ਨਵੀਂ ਦਿੱਲੀ ਤੋਂ ਕੇਜਰੀਵਾਲ ਦੇ ਖਿਲਾਫ ਲੜਨਗੇ ਪ੍ਰਵੇਸ਼ ਵਰਮਾ। ਸੀਐਮ ਆਤਿਸ਼ੀ ਨੂੰ ਟੱਕਰ ਦੇਣਗੇ ਰਮੇਸ਼ ਬਿਧੂੜੀ, ਤਾਂ ਸਿਰਸਾ ਨੂੰ ਰਾਜੌਰੀ ਗਾਰਡਨ ਤੋਂ ਟਿਕਟ। ਅਕਾਲੀ ਦਲ ਦਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਇੱਕ ਹੋਰ ਇਲਜ਼ਾਮ। ਨਿਊਜ਼ 18 ਤੇ ਬੋਲੇ ਬੰਟੀ ਰੋਮਾਣਾ, ਸਿਰਫ ਨੈਤਿਕ ਹੀ ਨਹੀਂ ਵਿੱਤ ਗੜਬੜੀ ਦੇ ਵੀ ਨੇ ਇਲਜ਼ਾਮ। ਕੋਠੀ ਦੀ ਰਜਿਸਟਰੀ 'ਚ ਕੀਤੀ ਪੈਸਿਆਂ ਦੀ ਹੇਰਫੇਰ। ਐਮਪੀ ਅੰਮ੍ਰਿਤਪਾਲ ਸਿੰਘ ਦੀ ਨਵੀਂ ਪਾਰਟੀ ਦਾ ਐਲਾਨ। ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ ਹੋਵੇਗਾ ਨਾਂ, ਪਿਤਾ ਤਰਸੇਮ ਸਿੰਘ ਦੇ ਕੋਲ ਰਹੇਗੀ ਕਮਾਨ। ਖਨੌਰੀ ਮਹਾਪੰਚਾਇਤ ਦੇ ਮੰਚ ਤੋਂ ਬੋਲੇ ਜਗਜੀਤ ਸਿੰਘ ਡੱਲੇਵਾਲ, ਲੜਾਈ ਨੂੰ ਮੁਸ਼ਕਿਲ ਸਮਝ ਕੇ ਘਰ ਨਹੀਂ ਬੈਠ ਸਕਦੇ, ਲੜਾਂਗੇ ਤਾਂ ਜਿੱਤਾਂਗੇ ਜ਼ਰੂਰ। ਖਨੌਰੀ ਮੋਰਚੇ ਨੂੰ ਲੈ ਕੇ ਕਿਸਾਨ ਆਗੂ ਰਾਕੇਸ਼ ਟਿਕੈਤ ਦਾ ਵੱਡਾ ਬਿਆਨ, ਕਿਹਾ ਅੰਦੋਲਨ ਨਾਲ ਕੇਂਦਰ ਸਰਕਾਰ ਨੂੰ ਹੋ ਰਿਹਾ ਫਾਇਦਾ, ਪਰ ਕਿਸਾਨ, ਸਿੱਖ ਤੇ ਪੰਜਾਬ ਸਰਕਾਰ ਹੋ ਰਹੇ ਨੇ ਬਦਨਾਮ। ਜੋਗਿੰਦਰ ਸਿੰਘ ਉਗਰਾਹਾਂ ਨੇ ਬਰਨਾਲਾ 'ਚ ਬੱਸ ਹਾਦਸੇ 'ਚ ਜ਼ਖਮੀ ਕਿਸਾਨਾਂ ਦਾ ਜਾਣਿਆ ਹਾਲ। ਹਾਦਸੇ 'ਚ 3 ਮਹਿਲਾ ਕਿਸਾਨਾਂ ਦੀ ਹੋਈ ਹੈ ਮੌਤ। ਮ੍ਰਿਤਕਾਂ ਦੇ ਪਰਿਵਾਰਾਂ ਦੇ ਲਈ 10 ਲੱਖ ਦਾ ਮੰਗਿਆ ਮੁਆਵਜ਼ਾ। ਹੁਣ ਗੱਲ ਕਰਾਂਗੇ ਗੁਰਦਾਸਪੁਰ ਦੀ। ਗੁਰਦਾਸਪੁਰ ਦੇ ਸ਼੍ਰੀ ਹਰਗੋਬਿੰਦਪੁਰ ਨੇੜੇ ਪਿੰਡ ਮਚਰਾਏ 'ਚ ਨੌਜਵਾਨ ਤੇ ਜਾਨਲੇਵਾ ਹਮਲਾ ਕੀਤਾ ਗਿਆ। ਬਾਈਕ ਸਵਾਰ ਹਮਲਾਵਰਾਂ ਨੇ ਇੱਕ ਨੌਜਵਾਨ ਤੇ firing ਕੀਤੀ। ਜ਼ਖਮੀ ਹਾਲਤ 'ਚ ਨੌਜਵਾਨ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਹ ਜ਼ੇਰੇ ਇਲਾਜ ਹੈ। ਸ਼ਾਮ ਵੇਲੇ ਡੇਅਰੀ ਬਾਹਰ ਅੱਗ ਸੇਕ ਰਿਹਾ ਸੀ ਨੌਜਵਾਨ, ਜਦੋਂ ਕਿ ਇਸ ਤੇ ਹਮਲਾ ਕੀਤਾ ਗਿਆ। ਬਾਈਕ ਸਵਾਰ 3 ਹਮਲਾਵਰਾਂ ਨੇ ਅੰਨ੍ਹੇਵਾਹ ਤਾਬੜਤੋੜ firing ਕੀਤੀ। ਪੁਲਿਸ ਦੇ ਮੁਤਾਬਿਕ 7 ਰਾਊਂਡ firing ਕੀਤੀ ਗਈ ਹੈ। ਜ਼ਖਮੀ ਨੌਜਵਾਨ ਨੂੰ 2 ਗੋਲੀਆਂ ਲੱਗੀਆਂ ਨੇ। 5 ਖੋਲ ਮੌਕੇ ਤੋਂ ਬਰਾਮਦ ਕੀਤੇ ਗਏ ਨੇ ਗੋਲੀਆਂ ਦੇ। ਹਮਲੇ ਦੇ ਕਾਰਨਾਂ ਬਾਰੇ ਅਜੇ ਪਤਾ ਨਹੀਂ ਚੱਲ ਪਾਇਆ ਕਿ ਕੀ ਕੁਝ ਕਾਰਨ ਰਹੀ, ਕੀ ਕੁਝ ਵਜ੍ਹਾ ਰਹੀ, ਕੀ ਕੁਝ ਰੰਜਿਸ਼ ਰਹੀ, ਜਿਸ ਸਭ ਦੇ ਚਲਦੇ ਇਹਨਾਂ ਬਾਈਕ ਸਵਾਰ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਅੱਗ ਸੇਕ ਰਹੇ ਨੌਜਵਾਨ ਤੇ ਤਾਬੜਤੋੜ ਹਮਲਾ ਕੀਤਾ। ਮੌਕੇ ਦੇ ਤਮਾਮ ਤਸਵੀਰਾਂ ਇਸ ਦੌਰਾਨ ਸਾਹਮਣੇ ਆਈਆਂ, ਕਿਸ ਤਰੀਕੇ ਨਾਲ ਜੋ ਨੌਜਵਾਨ ਹੈ ਰਾਤ ਵੇਲੇ ਅੱਗ ਸੇਕ ਰਿਹਾ ਸੀ ਤੇ 3 ਅਣਪਛਾਤੇ ਹਮਲਾਵਰ ਆਂਦੇ ਨੇ ਤੇ ਤਾਬੜਤੋੜ firing ਕਰਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਜੋ ਨੌਜਵਾਨ ਹੈ ਉਸ ਦੀ ਜੋ ਹਾਲਤ ਹੈ ਕ੍ਰਿਟੀਕਲ ਗੰਭੀਰ ਦੱਸੀ ਜਾ ਰਹੀ ਹੈ, ਜਿਸ ਸਭ ਦੇ ਚਲਦੇ ਪੁਲਿਸ ਹੁਣ ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ ਕਰ ਰਹੀ ਹੈ ਕਿ ਕੀ ਕੁਝ ਵਜ੍ਹਾ ਰਹੀ, ਕੀ ਕੁਝ ਰੰਜਿਸ਼ ਰਹੀ, ਜਿਸ ਸਭ ਦੇ ਚਲਦੇ ਇਸ ਨੌਜਵਾਨ ਨੂੰ ਟਾਰਗੇਟ ਜੋ ਹੈ ਇਹਨਾਂ ਹਮਲਾਵਰਾਂ ਦੇ ਵੱਲੋਂ ਬਣਾਇਆ ਗਿਆ ਹੈ। ਬਾਈਕ ਸਵਾਰ 3 ਹਮਲਾਵਰ ਆਂਦੇ ਨੇ, ਅੰਨ੍ਹੇਵਾਹ firing ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਪੁਲਿਸ ਦੇ ਮੁਤਾਬਿਕ 7 ਰਾਊਂਡ firing ਕੀਤੀ ਗਈ ਹੈ। 2 ਗੋਲੀਆਂ ਜੋ ਨੇ ਉਹ ਨੌਜਵਾਨ ਦੇ ਲੱਗੀਆਂ ਨੇ।
ਕੋਈ ਦੱਸਿਆ, ਉਹ ਆਏ ਆ ਬੰਦੇ ਤਿੰਨ ਜਣੇ ਮੋਟਰਸਾਈਕਲ ਤੇ, ਮੂੰਹ ਬੱਧੇ ਆ।
ਜੀ, ਓਕੇ।
ਤੇ ਬਸ ਗੋਲੀਆਂ ਚਲਾਈਆਂ। ਜਦੋਂ ਅਸੀਂ ਫਾਇਰ ਕੀਤੇ, ਆਵਾਜ਼ ਆਈ, ਅਸੀਂ ਭੱਜ ਕੇ ਬਾਹਰ ਗਏ ਆ ਤੇ ਕੋਈ ਗੱਲਬਾਤ ਨਹੀਂ, ਕੋਈ ਗੋਲੀ ਵੱਜੀ ਤੇ ਗੱਡੀ ਸਿੱਧੀ ਆ, ਚਾਚਾ ਉਹਦਾ ਨਾਲ ਚਲੇ ਗਿਆ ਤੇ ਲੈ ਕੇ ਚਲੇ ਗਿਆ।
ਜੀ।
ਗੋਲੀ ਕਿੱਥੇ ਕਿੱਥੇ ਲੱਗੀ ਜੀ ਉਹਨਾਂ ਦੇ?
ਗੋਲੀ ਇੱਕ ਤਾਂ ਗੋਡੇ 'ਚ ਦੱਸਦੇ ਆ।
ਅੱਛਾ ਜੀ।
ਤੇ ਇੱਕ ਇੱਥੇ ਮੋਢੇ 'ਚ ਐ 'ਚ।
ਅੱਛਾ ਜੀ।
ਮੋਢੇ 'ਚ ਪਤਾ ਨਹੀਂ ਪੱਟ ਬਾਂਹ ਜਾਂ ਕਿੱਥੇ।
ਇੱਥੇ ਮਚਰਾਵਾਂ ਪਿੰਡ ਦੇ ਵਿੱਚ ਗੋਰਾ ਹੈ ਮੁੰਡਾ, ਗੁਰਸੇਵਕ ਸਿੰਘ ਦਾ ਨਾਮ, ਇਹਦੇ ਗੋਲੀਆਂ ਮਾਰ ਕੇ ਚਲੇ ਗਏ ਨੇ। ਕੋਈ ਘੁਮਾਣਾ ਵਾਲੀ ਸਾਈਡ ਨੂੰ 3 ਮੋਟਰਸਾਈਕਲ ਤੇ ਨੌਜਵਾਨ ਸੀਗੇ ਉਹ ਫਾਇਰ ਕਰਕੇ ਘੁਮਾਣਾ ਵਾਲੀ ਸਾਈਡ ਨੂੰ ਚਲੇ ਗਏ ਨੇ।
ਜੀ। ਕਿੰਨੇ ਰਾਉਂਡ firing ਹੋਈ ਆ?
ਸਾਨੂੰ 5 ਰੌਂਦ ਮਿਲੇ ਨੇ, then ਉਹਦੇ 2 ਰੌਂਦ ਲੱਗੇ ਨੇ, ਇੱਕ ਮੋਢੇ ਵਿੱਚ ਗੋਲੀ ਲੱਗੀ ਹੈ ਤੇ ਇੱਕ ਲੱਤ 'ਤੇ ਲੱਗੀ ਹੈ।
ਤੇ ਕਿੱਥੇ ਉਹਨਾਂ ਨੂੰ ਭੇਜਿਆ ਗਿਆ ਹੈ?
ਇਹ ਪਰਿਵਾਰ ਨੇ ਦੱਸਿਆ ਵੀ ਉਹਨਾਂ ਨੂੰ ਨਿਊ ਲਾਈਫ ਹਸਪੀਟਲ ਅੰਮ੍ਰਿਤਸਰ ਲੈ ਕੇ ਗਏ ਨੇ।
ਇਹ ਤੁਹਾਡੇ ਆਉਣ ਤੋਂ ਪਹਿਲੇ ਲੈ ਕੇ ਗਏ ਆ?
ਸਾਡੇ ਆਉਣ ਤੋਂ ਕੋਈ 2-4 ਮਿੰਟ ਪਹਿਲਾਂ ਲੈ ਕੇ ਚਲੇ ਗਏ ਸੀ।
ਤੇ ਕੀ ਕੋਈ ਪਰਿਵਾਰ ਨੇ ਰੰਜਿਸ਼ ਦਾ ਵੀ ਕੋਈ ਕਾਰਨ ਦੱਸਿਆ ਕੋਈ ਕਿਸੇ ਨਾਲ?
ਜੀ, ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊ।
ਹੁਣ ਗੱਲ ਡਾਕਟਰ ਮਨਮੋਹਨ ਸਿੰਘ ਦੀ। ਡਾਕਟਰ ਮਨਮੋਹਨ ਸਿੰਘ ਨੂੰ ਪੰਥ ਰਤਨ ਦੇਣ ਦੀ ਡਿਮਾਂਡ ਉੱਠੀ ਹੈ, ਮੰਗ ਉੱਠੀ ਹੈ। ਰਾਜਾ ਵੜਿੰਗ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਮੰਗ ਪੱਤਰ ਸੌਂਪਿਆ ਤੇ ਜਥੇਦਾਰ ਰਘਬੀਰ ਸਿੰਘ ਦੇ ਨਾਂ ਤੇ ਆ ਮੰਗ ਪੱਤਰ ਸੌਂਪਿਆ ਗਿਆ ਹੈ। ਡਾਕਟਰ ਮਨਮੋਹਨ ਸਿੰਘ ਨੂੰ ਪੰਥ ਰਤਨ ਦਾ ਖਿਤਾਬ ਦੇਣ ਦੀ ਮੰਗ ਇਸ ਮੰਗ ਪੱਤਰ 'ਚ ਕੀਤੀ ਗਈ ਹੈ। ਦੱਸਦੇ ਕਿ ਵੜਿੰਗ ਦੇ ਨੁਮਾਇੰਦੇ ਅਤੇ ਕਾਂਗਰਸੀ ਆਗੂ ਭਗਵੰਤਪਾਲ ਸੱਚਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਇੱਕ ਮੰਗ ਪੱਤਰ ਸੌਂਪਿਆ ਹੈ, ਜਿਸ 'ਚ ਉਹਨਾਂ ਡਾਕਟਰ ਮਨਮੋਹਨ ਸਿੰਘ ਨੂੰ ਪੰਥ ਰਤਨ ਦੇਣ ਦੀ ਮੰਗ ਕੀਤੀ।
ਅਸੀਂ ਪੱਤਰ ਦੇ ਦਿੱਤਾ ਹੈ ਔਰ ਉਹ ਪੱਤਰ ਜਿਹੜਾ ਜਥੇਦਾਰ ਸਾਹਿਬ ਆਪ ਨਹੀਂ ਸੀ, ਉਹ ਜਥੇਦਾਰ ਸਾਹਿਬ ਨੂੰ ਉਹ ਉਹਨਾਂ ਦੇ ਸਕੱਤਰ ਜਿਹੜੇ ਨੇ ਉਹ ਸੌਂਪ ਦੇਣਗੇ। ਉਸ ਤੋਂ ਬਾਅਦ ਜੋ ਵੀ ਉਹਨਾਂ ਦਾ ਪ੍ਰਤੀਕਰਮ ਹੋਏਗਾ ਉਹ ਤੁਹਾਨੂੰ ਪਤਾ ਲੱਗ ਹੀ ਜਾਏਗਾ। ਇਹ ਸਮਝਣਾ ਕਿ ਇਹ ਜਿਵੇਂ ਤੁਸੀਂ ਕਿਹਾ ਕਿ ਬੜੀ ਵੱਡੀ ਦੇਣ ਹੈ, ਇੱਥੇ ਪਤਾ ਲੱਗ ਜਾਂਦਾ ਹੈ ਕਿ ਏਡੇ ਵੱਡੇ ਅਹੁਦਿਆਂ ਤੇ ਰਹੇ ਹੋਣ, ਉਹ ਰਿਜ਼ਰਵ ਬੈਂਕ ਆਫ ਇੰਡੀਆ ਦੇ ਗਵਰਨਰ ਰਹੇ, ਖਜ਼ਾਨਾ ਮੰਤਰੀ ਰਹੇ, ਦੋ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਰਹੇ, ਲੇਕਿਨ ਉਹਨਾਂ ਦੇ ਜੋ ਘਰ ਦੇ ਹਾਲਾਤ ਨੇ ਉਹ ਬਿਆਨ ਕਰਦੇ ਨੇ, ਆਪਣੇ ਆਪ ਵਿੱਚ ਹੀ ਬਹੁਤ ਕੁਝ ਕਹਿ ਜਾਂਦੇ ਨੇ। ਇਸ ਕਰਕੇ ਉਹ ਦਰਵੇਸ਼ ਸਿਆਸਤਦਾਨ ਸਨ ਔਰ ਮੈਂ ਸਮਝਦਾ ਕਿ ਜਿੱਥੇ ਸਾਡੀ ਪਾਰਟੀ ਵੀ ਉਹਨਾਂ ਦੀ ਜ਼ਰੂਰ ਯਾਦਗਾਰ ਵੀ ਬਣਾਏਗੀ ਔਰ ਅਸੀਂ ਜਿਹੜਾ ਸਭ ਤੋਂ ਵੱਡਾ ਸਿੱਖਾਂ ਦਾ ਪੰਥ ਰਤਨ ਹੈ ਉਹ ਦੇਣ ਦੀ ਅਸੀਂ ਅੱਜ ਮੰਗ ਕੀਤੀ ਹੈ।
ਗੱਲ ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ 'ਚ ਜਿਮ 'ਚ ਪਿਸਟਲ ਲੈ ਕੇ ਇੱਕ ਨੌਜਵਾਨ ਅੰਦਰ ਵੜ ਗਿਆ। ਮਨਾ ਕਰਨ ਤੋਂ ਬਾਅਦ ਵੀ ਜਿਮ ਦੇ ਸਟਾਫ ਦੇ ਨਾਲ ਇਸ ਨੌਜਵਾਨ ਦੇ ਵੱਲੋਂ ਬਹਿਸਬਾਜ਼ੀ ਕੀਤੀ ਗਈ। ਜਿਮ ਮਾਲਕ ਨੇ ਨੌਜਵਾਨ ਦੇ ਖਿਲਾਫ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਹੈ। ਸਿਮਰਪਾਲ ਉਰਫ ਸਿਮਰ ਕਬੱਡੀ ਵਜੋਂ ਇਸ ਨੌਜਵਾਨ ਦੀ ਪਛਾਣ ਕੀਤੀ ਗਈ ਹੈ। ਸੋਸ਼ਲ ਮੀਡੀਆ ਤੇ ਇਸ ਦੇ 8 ਤੋਂ ਲੈ ਕੇ ਤਕਰੀਬਨ 8.5 ਲੱਖ ਫਾਲੋਅਰਸ ਵੀ ਨੇ। ਸਿਮਰ ਕਬੱਡੀ ਤੇ ਪਹਿਲਾਂ ਵੀ ਕਾਫੀ ਜੋ ਆਰਮਸ ਐਕਟ ਦੇ ਪਰਚੇ ਦਰਜ ਨੇ। ਤਮਾਮ ਤਸਵੀਰਾਂ ਸੀਸੀਟੀਵੀ ਫੁਟੇਜ ਸਾਹਮਣੇ ਆਈ ਕਿਸ ਤਰੀਕੇ ਨਾਲ ਜਿਮ ਦੇ ਅੰਦਰ ਜੋ ਨੌਜਵਾਨ ਨੇ ਕਸਰਤ ਕਰ ਰਹੇ ਨੇ, ਇਸ ਸਭ ਦੇ ਚਲਦੇ ਇੱਕ ਨੌਜਵਾਨ ਪਿਸਟਲ ਲੈ ਕੇ ਅੰਦਰ ਆ ਜਾਂਦਾ ਹੈ। ਹਾਲਾਂਕਿ ਜਦੋਂ ਜਿਮ ਦੇ ਸਟਾਫ ਦੇ ਵੱਲੋਂ ਇਸ ਨੂੰ ਮਨਾ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਨਾਲ ਬਹਿਸਬਾਜ਼ੀ ਵੀ ਕਰਦਾ ਹੈ।
ਇੱਕ ਸਿਮਰ ਕਬੱਡੀ ਨਾਮ ਦਾ ਬੰਦਾ ਇੱਥੇ ਸਾਡੇ ਜਿਮ 'ਚ ਵਿੱਚ ਆਇਆ ਸੀਗਾ ਤੇ ਉਸਨੇ ਆਂਦੇ ਹੀ ਜਦੋਂ ਉਸ ਨੂੰ ਮੈਂ ਰੋਕਿਆ ਕਿ ਹਾਂ ਵੀ ਉਹ ਸਾਡਾ ਮੈਂਬਰ ਨਹੀਂ ਹੈ ਐਕਚੁਅਲੀ, ਜਦੋਂ ਉਹਨੂੰ ਮੈਂ ਰੋਕਿਆ ਤੇ ਉਹ ਕਹਿੰਦਾ ਕਿ ਜੀ ਮੈਂ ਸਿਰਫ ਦੇਖਣ ਜਾਣਾ ਥੱਲੇ। ਤੇ ਜਦੋਂ ਉਹ ਥੱਲੇ ਗਿਆ ਤੇ ਮੈਂ ਉਹਦੇ ਵੱਲ ਧਿਆਨ ਦੇ ਰਿਹਾ ਸੀਗਾ, ਮੈਂ ਸੀਸੀਟੀਵੀ ਦੇਖ ਰਿਹਾ ਸੀਗਾ, ਜੋ ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਉਹ ਸੀਸੀਟੀਵੀ ਦੇ ਵਿੱਚ।
ਉਸ ਨੂੰ ਜਦੋਂ ਮੈਂ ਦੇਖ ਰਿਹਾ ਸੀਗਾ ਤੇ ਉਹ ਆਪਣਾ ਵੈਪਨ ਕੱਢ ਕੇ ਖੁੱਲੇ ਆਮ ਥੱਲੇ ਆਪਣਾ ਘੁੰਮ ਰਿਹਾ ਸੀਗਾ, ਤੇ ਜਦੋਂ ਉਹਨੂੰ ਮੈਂ ਥੱਲੇ ਜਾ ਕੇ ਰੋਕਿਆ ਜਿਮ ਦੇ ਵਿੱਚ ਕਿ ਹਾਂ ਵੀ ਇਹ ਚੀਜ਼ਾਂ ਸਾਡੇ ਇੱਥੇ ਜਿਮ ਦੇ ਵਿੱਚ ਅਲਾਉਡ ਨਹੀਂ ਹੈਗੀਆਂ, ਕਿਉਂਕਿ ਸਾਡੇ ਜਿਮ ਦੇ ਵਿੱਚ ਬਹੁਤ ਗਜ਼ਟਡ ਅਫਸਰਸ ਵੀ ਆਉਂਦੇ ਨੇ, ਕਾਫੀ ਜੱਜਸ ਵਗੈਰਾ ਵੀ ਆਉਂਦੇ ਨੇ, ਤੇ ਸਾਨੂੰ ਆਹ ਚੀਜ਼ਾਂ ਅਲਾਉਡ ਨਹੀਂ, ਸਾਡੇ ਕੁਝ ਪ੍ਰੋਟੋਕਾਲਸ ਹੈਗੇ ਨੇ। ਤੇ ਬਟ ਉਹ ਇਸ ਕਹਿਣ ਦੇ ਬਾਵਜੂਦ ਵੀ ਮੈਨੂੰ ਕਹਿੰਦਾ ਕਿ ਨਹੀਂ ਜੀ, ਮੈਂ ਇਹ ਰੱਖ ਸਕਦਾ ਹਾਂ ਕਿਉਂਕਿ ਮੇਰਾ ਕਹਿੰਦਾ ਬਹੁਤ ਜ਼ਿਆਦਾ ਲਾਗ ਡਾਟ ਹੈ ਜੀ। ਤੇ ਅਸੀਂ ਇਹੀ ਗੱਲ ਕਹੀ ਕਿ ਜਾਂ ਤਾਂ ਤੁਸੀਂ ਜਮ੍ਹਾਂ ਕਰਾਓ ਜਾਂ ਤੇ ਫਿਰ ਆਪਣੀ ਗੱਡੀ 'ਚ ਵਾਪਸ ਰੱਖ ਕੇ ਆਓ, ਅਸੀਂ ਇੱਥੇ ਥੱਲੇ ਅਲਾਉਡ ਨਹੀਂ ਕਰ ਸਕਦੇ ਹਾਂ because of the security reason. ਅਸੀਂ ਪੁਲਿਸ ਕੰਪਲੇਂਟ ਰਾਤ ਨੂੰ ਹੀ ਕਰਤੀ ਸੀਗੀ, ਬਟ ਸਾਨੂੰ ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਉਹਨਾਂ ਨੂੰ ਦੁਬਾਰਾ ਵੀ ਮੈਸੇਜ ਕਰਿਆ, ਕਾਲ ਕਰੀ ਹੈ ਅਫਸਰ ਨੂੰ ਵੀ, ਜੋ ਉੱਥੇ ਮੌਜੂਦਾ ਅਫਸਰ ਸੀਗੇ ਰਾਤ ਨੂੰ ਵੀ, ਤੇ ਜੋ ਉੱਥੇ ਦੇ ਐਸਓਚਓ ਸਾਹਿਬ ਨੇ ਗੁਰਪ੍ਰੀਤ ਸਰ, ਉਹਨਾਂ ਨੂੰ ਵੀ ਆਪਾਂ ਕਾਲ ਕਰੀਏ, ਪੁੱਛਿਆ ਹੈ, ਬਟ ਹਾਲੇ ਤੱਕ ਸਾਨੂੰ ਕੋਈ ਵੀ ਸੈਟੀਸਫੈਕਟਰੀ ਆਨਸਰ ਨਹੀਂ ਮਿਲ ਰਿਹਾ ਜੀ।
ਹੁਣ ਗੱਲ ਕਰਦੇ ਹਾਂ ਜਲੰਧਰ 'ਚ ਸਵੇਰ ਤੜਕਸਾਰ ਹੀ ਵਾਪਰੇ ਡਬਲ ਮਰਡਰ ਦੀ। ਇੱਕ ਦੋਸਤ ਨੇ ਹੀ ਆਪਣੇ ਦੋ ਦੋਸਤਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਿਵੇਂ ਵਾਪਰੀ ਇਹ ਘਟਨਾ ਤੇ ਕੀ ਸੀ ਕਤਲ ਪਿੱਛੇ ਦਾ ਕਾਰਨ, ਦੇਖਦੇ ਹਾਂ ਰਿਪੋਰਟ।
ਦੋਸਤ ਬਣਿਆ ਜਾਨੀ ਦੁਸ਼ਮਣ, ਸੁੱਤੇ ਪਿਆਂ ਨੂੰ ਸਵਾਇਆ ਮੌਤ ਦੀ ਨੀਂਦ, ਗੋਲੀਆਂ ਨਾਲ ਦਹਿਲਿਆ ਇਲਾਕਾ। ਦਿਲ ਦਹਿਲਾ ਦੇਣ ਵਾਲਾ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ ਹੈ, ਜਿੱਥੇ ਲੰਮਾ ਪਿੰਡ ਨੇੜੇ ਵਾਪਰੀ ਡਬਲ ਮਰਡਰ ਦੀ ਘਟਨਾ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ। ਸ਼ਿਵਮ, ਵਿਨੇ ਤੇ ਮੰਨਾ ਆਪਣੇ ਦੋਸਤ ਹਰਜਿੰਦਰ ਮਨੀ ਦੇ ਘਰ ਬੀਤੀ ਰਾਤ ਤੋਂ ਹੀ ਰੁਕੇ ਹੋਏ ਸਨ, ਪਰ ਸ਼ਿਵਮ ਤੇ ਵਿਨੇ ਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਨਹੀਂ ਸੀ ਕਿ ਇਹ ਉਹਨਾਂ ਦੀ ਆਖਰੀ ਰਾਤ ਹੈ। ਇੱਕੋ ਕਮਰੇ 'ਚ ਪਏ ਚਾਰਾਂ ਦੋਸਤਾਂ 'ਚ ਕਿਸੇ ਗੱਲ ਨੂੰ ਲੈ ਕੇ ਬਹਿਸ ਹੋਈ। ਮਾਮਲਾ ਸ਼ਾਂਤ ਹੋਇਆ ਤਾਂ ਚਾਰੇ ਸੌਂ ਗਏ, ਪਰ ਸਵੇਰੇ ਤੜਕੇ ਮੰਨਾ ਉੱਠਿਆ ਤਾਂ ਉਸਨੇ firing ਕਰ ਦਿੱਤੀ। ਹਰਜਿੰਦਰ ਨੇ ਕਮਰੇ ਦੀ ਲਾਈਟ ਔਨ ਕੀਤੀ ਤਾਂ ਦੇਖਿਆ ਕਿ ਮੰਨਾ ਦੇ ਹੱਥ 'ਚ ਪਿਸਤੌਲ ਸੀ। ਉਸਨੇ ਸ਼ਿਵਮ ਤੇ ਵਿਨੇ ਦੇ ਗੋਲੀਆਂ ਮਾਰੀਆਂ ਤੇ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਿਆ। firing ਦੌਰਾਨ ਵਿਨੇ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਸ਼ਿਵਮ ਨੇ ਹਸਪਤਾਲ ਪਹੁੰਚ ਕੇ ਦਮ ਤੋੜ ਦਿੱਤਾ।
ਤਕਰੀਬਨ 3 ਤੋਂ 4 ਦੇ ਵਿੱਚ ਵਿੱਚ ਹੋਈ ਹੈ ਇਹ ਘਟਨਾ। ਬਸ ਆ ਕੇ ਉਹ ਬ੍ਰਦਰ ਨੇ ਦੱਸਿਆ ਮੈਨੂੰ ਕਿ ਉਹ ਕਹਿੰਦੇ ਕਿ ਰਾਤ ਰੁਕਣਾ ਵਾ, ਸਵੇਰੇ 5 ਵਜੇ ਚੱਲ ਜਾਂਗੇ।
ਅੱਛਾ ਜੀ।
ਤੇ ਮੁੜ ਕੇ ਅਸੀਂ ਸਾਰੇ ਜਾਣੇ ਸੌਂ ਗਏ। ਬਸ 3 3:30 ਵਜੇ ਸਾਨੂੰ ਇੱਦਾਂ ਗੋਲੀਆਂ ਚੱਲਣ ਦੀ ਆਵਾਜ਼ ਆਈ ਆ।
ਅੱਛਾ ਜੀ।
ਤੇ ਜਦੋਂ ਅਸੀਂ ਵੇਖਿਆ ਵਾ ਤੇ ਇੱਕ ਮੁੰਡਾ ਵਿਚਾਰਾ ਡੈਥ ਹੋ ਗਈ ਸੀ ਉਹਦੀ, ਤੇ ਦੂਜਾ ਜਿਹੜਾ ਪੌੜੀਆਂ ਡਿੱਗ ਕੇ ਇੱਥੇ ਆਇਆ ਸੀ, ਉਹਨੂੰ ਅਸੀਂ ਹਸਪੀਟਲ ਲੈ ਗਏ।
ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਮੌਕਾ ਵਾਰਦਾਤ ਤੇ ਪਹੁੰਚੀ ਹੈ। ਪੁਲਿਸ ਨੇ ਦੱਸਿਆ ਕਿ ਦੋਹਾਂ ਮ੍ਰਿਤਕਾਂ ਦਾ ਕ੍ਰਿਮੀਨਲ ਰਿਕਾਰਡ ਸੀ ਤੇ ਡਿਵੀਜ਼ਨ ਨੰਬਰ 6 'ਚ ਦਰਜ ਇਹ ਕੇਸ 'ਚ ਦੋਵੇਂ ਵਾਂਟਡ ਸਨ।
ਤਿੰਨ ਚਾਰ ਗੋਲੀਆਂ ਦੇ ਜਿਹੜੀਆਂ ਹੈਗੀਆਂ ਨੇ ਸ਼ਿਵਮ ਨੂੰ ਮਾਰੀ ਤੇ ਨਾਲ ਹੀ ਜਿਹੜੀਆਂ ਹੈ ਚਾਰ ਪੰਜ ਗੋਲੀਆਂ ਹੋਰ ਰਾਉਂਡ ਫਾਇਰ ਕਰਕੇ ਜਿਹੜਾ ਕਿ ਵਿਨੇ ਤਿਵਾੜੀ ਸੀ ਉਹਦੇ ਮਾਰੀ। ਵਿਨੇ ਤਿਵਾੜੀ ਤਾਂ ਐਟ the spot he dead ਹੋ ਗਿਆ ਸੀਗਾ। ਜਿਹੜਾ ਸ਼ਿਵਮ ਸੀਗਾ ਉਹ ਥੋੜਾ ਬੋਲਦਾ ਚੱਲਦਾ ਸੀਗਾ ਤੇ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀਗੇ। ਤੋ ਇਹ ਸਾਰਾ ਇਨਸੀਡੈਂਟ ਸੀਗਾ ਜਿਹੜਾ ਇਹਦੇ ਹਰਜਿੰਦਰ ਮਨੀ ਦੇ ਅੱਖਾਂ ਦੇ ਸਾਹਮਣੇ ਹੋਇਆ। ਈਵਨ ਕਿ ਜਿਹੜਾ ਸ਼ਿਵਮ ਹੈਗਾ ਉਹਨੇ ਵੀ ਜਿਹੜਾ ਹਸਪੀਟਲ ਜਾ ਕੇ ਇੱਕ ਛੋਟਾ ਜਿਹਾ ਆਪਣਾ ਬਿਆਨ ਦਿੱਤਾ ਸੀਗਾ ਜਿਹੜਾ ਕਿ ਵੀ ਇਹ ਜਿਹੜਾ ਹੈਗਾ ਗੋਲੀਆਂ ਮਾਰੀਆਂ ਇਹ ਮਨੀ ਮਿੱਠਾਪੁਰੀਆਂ ਨੇ ਮਾਰੀ, ਜਿਹੜਾ ਕਿ ਇਹਨਾਂ ਦਾ ਦੋਸਤ ਸੀ। ਤਾਂ ਮੌਕੇ ਤੇ ਪਹੁੰਚੇ ਹੈਗੇ ਹਾਂ ਅਸੀਂ, ਸਾਰੀ ਜਿਹੜੀ FSL team ਸਾਡੀ ਹੈ, ਡੌਗ ਸਕੁਆਡ ਆਇਆ ਹੈਗਾ। ਮੁਲਜ਼ਮ ਆਲਰੇਡੀ ਗ੍ਰਿਫਤਾਰ, ਆਲਰੇਡੀ ਨੋਮੀਨੇਟ ਹੈਗਾ ਵਾ, ਬਾਈ ਨੇਮ FIR।
Police ਮੁਤਾਬਕ ਕਾਤਲ ਦੋਸਤ ਮਿੱਠਾਪੁਰ ਦਾ ਰਹਿਣ ਵਾਲਾ ਹੈ, ਜਿਸ ਦੀ ਭਾਲ ਕੀਤੀ ਜਾ ਰਹੀ ਹੈ। ਮ੍ਰਿਤਕ ਸ਼ਿਵਮ ਮੋਤਾ ਸਿੰਘ ਨਗਰ ਤੇ ਵਿਨੇ ਬਸਤੀ ਸ਼ੇਖਾਂ ਦਾ ਰਹਿਣ ਵਾਲਾ ਸੀ। ਹਾਲਾਂਕਿ ਦੋਵੇਂ ਨੌਜਵਾਨ ਵਾਂਟਡ ਸਨ।
ਪਰ ਇੱਕ ਦੋਸਤ ਹੀ ਇਹਨਾਂ ਦੀ ਜਾਨ ਦਾ ਦੁਸ਼ਮਣ ਕਿਉਂ ਬਣ ਗਿਆ, ਇਸ ਦਾ ਖੁਲਾਸਾ ਤਾਂ ਮੰਨਾ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਹੋਵੇਗਾ। Bureau report, news 18 Punjab.
Tarn Taran 'ਚ ਇੱਕ ਸਾਲੇ ਨੇ ਆਪਣੇ ਜੀਜੇ ਦਾ ਇੱਟ ਮਾਰ ਕੇ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਹੁਣ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਪਰ ਕੀ ਸੀ ਇਸ ਕਤਲ ਪਿੱਛੇ ਦੀ ਵਜ੍ਹਾ, ਦੇਖਦੇ ਹਾਂ ਰਿਪੋਰਟ।
ਸੰਘਣੀ ਧੁੰਦ 'ਚ ਤੜਕੇ ਗੁੱਜਰ ਭਾਈਚਾਰੇ ਦੇ ਕਬੀਲੇ 'ਚ ਹੋਇਆ ਇਕੱਠ ਤੇ ਰੋਂਦਾ ਕੁਰਲਾਉਂਦਾ ਪਰਿਵਾਰ ਤੇ ਜਾਂਚ ਦੇ ਲਈ ਪਹੁੰਚੀ ਹੋਈ ਏ ਪੁਲਿਸ। ਇਹ ਤਸਵੀਰਾਂ ਨੇ ਗੋਇੰਦਵਾਲ ਸਾਹਿਬ ਦੇ ਪਿੰਡ ਮਿਆਨੀ ਨੇੜੇ ਦੀਆਂ, ਜਿੱਥੇ ਪਤੀ ਪਤਨੀ ਦੇ ਮਾਮੂਲੀ ਝਗੜੇ ਨੇ ਕਤਲ ਦਾ ਰੂਪ ਧਾਰ ਲਿਆ। ਪਰਿਵਾਰ ਨੇ ਦੱਸਿਆ ਹੈ ਕਿ ਸਦੀਕ ਦੀਨ ਦਾ ਉਸ ਦੀ ਪਤਨੀ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ ਤਾਂ ਗੁੱਸੇ 'ਚ ਆ ਕੇ ਉਸ ਦੇ ਸਾਲੇ ਨੇ ਉਸ ਦੀ ਛਾਤੀ ਤੇ ਇੱਟ ਦੇ ਨਾਲ ਹਮਲਾ ਕਰ ਦਿੱਤਾ। ਗੁੱਜੀ ਸੱਟ ਲੱਗਣ ਦੇ ਕਾਰਨ ਸਦੀਕ ਦੀਨ ਸਵੇਰੇ ਉੱਠਿਆ ਹੀ ਨਹੀਂ।
ਉਹਦੇ ਸੱਟ ਮਾਰੀ ਇੱਥੇ ਉਹਦੀ ਇੱਟ ਦੀ।
ਕਿੰਨੇ ਮਾਰੀ ਸੱਟ?
ਮਾਮੇ ਨੇ, ਮੀਨ ਨੇ।
ਜਿਹਦੀ ਡੈਥ ਹੋਈ ਉਹ ਕੀ ਲੱਗਦਾ ਸੀ ਤੇਰਾ?
ਪਿਓ ਹੀ ਮੇਰਾ।
ਪਤਾ ਲੱਗਾ ਕਾਹਦੀ ਗੱਲੋਂ ਮਾਰੀ ਉਹਨੇ?
ਨਾ।
ਹੈ?
ਉਹਦੇ ਲੜਾਈ ਹੋਈ।
ਕੀ ਲੜਾਈ ਹੋਈ?
ਆਪਣੇ ਘਰ ਵਿੱਚ ਲੜਦੇ। ਉਦਾਂ ਹੀ ਲੜਾਈ ਹੋਈ ਘਰ 'ਚ।
ਤੁਹਾਡਾ ਵੀ ਜੀ?
ਮਸ਼ੂਮ ਅਲੀ।
ਕੀ ਗੱਲ ਹੋਈ ਇੱਥੇ?
ਭਾਈ ਮਾਰਤਾ ਰਾਤ 12 ਵਜੇ।
ਕਿਹਨੂੰ ਮਾਰਿਆ ਤੇ ਮਰਨ ਵਾਲਾ ਕੌਣ ਆ?
ਭਰਾ ਮੇਰਾ ਮਾਰਿਆ।
ਕਿੰਨੇ ਮਾਰਿਆ?
ਇੱਕ ਅੰਮੀ ਆ, ਇੱਕ ਉਹਦੀ ਘਰ ਦੀ ਮੀਨਾ, ਇੱਕ ਉਹਦਾ ਭਰਾ ਵੱਡਾ ਸ਼ਾਦੀਨ। ਤਿੰਨਾਂ ਨੇ।
ਕਾਹਦੀ ਗੱਲੋਂ ਮਾਰਿਆ ਇਹਨੂੰ?
ਕੋਈ ਨਹੀਂ, ਮਾੜੀ ਮੋਟੀ ਉਹਦੀ ਜਨਾਨੀ ਖਸਮ ਦੀ ਰਾਤੀ ਕਿਤੇ ਹੋਈ ਮਾੜੀ ਮੋਟੀ ਤੇ ਉਹਨਾਂ ਨੇ ਆ ਕੇ ਰਾਤ ਉਹਨੂੰ ਮਾਰਤਾ।
ਕਾਹਦੇ ਨਾਲ ਮਾਰਿਆ?
ਰੋੜੇ ਮਾਰਿਆ।
ਘਟਨਾ ਦੀ ਸੂਚਨਾ ਮਿਲਦਿਆਂ ਹੀ ਸੰਘਣੀ ਧੁੰਦ ਦੀ ਪਰਵਾਹ ਨਾ ਕਰਦਿਆਂ ਪੁਲਿਸ ਮੌਕਾ ਏ ਵਾਰਦਾਤ ਤੇ ਪਹੁੰਚੀ ਤੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਮਲਾ ਹੋਇਆ, ਗੁੱਜਰ ਦੋ ਪਰਿਵਾਰ ਸੀ ਜਿਨ੍ਹਾਂ ਦੇ ਵਿੱਚ ਲੜਾਈ ਹੋਈ ਸੀ, ਜਿਨ੍ਹਾਂ ਨੇ ਐਲੀਗੇਸ਼ਨ ਕਲੇਮ ਕੀਤਾ ਸੀ ਕਿ ਜਿਹੜੇ ਸਾਡਾ ਇੱਕ ਸਾਥੀ ਆ ਉਹਦੇ ਉੱਤੇ ਇਹਨਾਂ ਨੇ ਜਿਹੜੀ ਉਹਦੀ ਇੱਟ ਮਾਰੀ ਆ ਤੇ ਇੱਟ ਮਾਰਨ ਦੇ ਕਾਰਨ ਉਹ ਬੰਦੇ ਦੀ ਜਿਹੜੀ ਡੈਥ ਹੋ ਗਈ ਹੈ। ਤੇ ਜਿਹੜਾ ਦੂਜਾ ਜਿਹਦੇ ਤੇ ਇਹਨਾਂ ਨੇ ਐਲੀਗੇਸ਼ਨ ਕਲੇਮ ਕੀਤਾ ਜਿਹਨੇ ਮਾਰੀ ਆ, ਉਹਦੀ ਵੀ ਸਿਰ 'ਚ ਸੱਟ ਆ। ਜਿਹੜਾ ਇਸ ਮਾਮਲੇ ਨੂੰ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ, ਜਿਹੜੀ ਮੌਕੇ ਦੇ ਮੁਤਾਬਕ FIR ਦਰਜ ਕੀਤੀ ਜਾ ਰਹੀ ਹੈ। ਜਿਹੜਾ ਵੀ ਅੱਗੇ ਹੋਰ ਫੈਕਟ ਹੋਣਗੇ ਉਹਦੇ ਹਿਸਾਬ ਨਾਲ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਘਟਨਾ ਤੋਂ ਬਾਅਦ ਇਲਾਕੇ ਦੇ ਗੁੱਜਰ ਭਾਈਚਾਰੇ 'ਚ ਰੋਸ ਹੈ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਪਰ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਕਾਤਲ ਤੱਕ ਕਦੋਂ ਪਹੁੰਚਦੀ ਹੈ। ਤਰਨਤਾਰਨ ਤੋਂ ਸਿਧਾਰਥ ਅਰੋੜਾ ਦੀ ਰਿਪੋਰਟ, news 18 punjab.
Light ਬੰਦ ਕਰੀ।